ਹੁਣ 2% ਵਾਲੇ ਕਰ ਰਹੇ ਪੰਜਾਬ ਚੜ੍ਹਦੀ ਕਲਾ ਚ ਸਰਕਾਰੇ। ਹੁਣ 2% ਵਾਲੇ ਕਰ ਰਹੇ ਪੰਜਾਬ ਚੜ੍ਹਦੀ ਕਲਾ ਚ ਸਰਕਾਰੇ। ਤੇਰੇ ਹੈਲੀਕਾਪਟਰ ਨਹੀਂ ਉੱਥੇ ਵੜਦੇ, ਜਿੱਥੇ 2% ਵਾਲੇ ਖੜਦੇ, 2% ਵਾਲੇ ਖੜਦੇ। ਬੰਨ੍ਹ ਮਾਰ ਰਹੇ ਚੱਲਦੇ ਫਲੱਡ ਨੂੰ, ਨਾਲੇ ਗੁਣ ਗਾਵਾਂ ਤੇਰੇ ਰੈਣ ਪੜ੍ਹਦੇ, ਗੁਣ ਗਾਵਾਂ ਤੇਰੇ ਰੈਣ ਪੜ੍ਹਦੇ। ਮਾਰੇ ਗਏ ਨਾ 84 47 ਚ, ਕਰੋਨਾ ਚਿੱਟਾ ਤੇ ਹੜ੍ਹਾਂ ਦੀ ਮਾਰ ਮਾਰੇ। 2% ਵਾਲੇ ਕਰ ਰਹੇ ਪੰਜਾਬ ਚੜ੍ਹਦੀ ਕਲਾ ਚ ਸਰਕਾਰੇ। ਹੁਣ 2% ਵਾਲੇ ਕਰ ਰਹੇ ਪੰਜਾਬ ਚੜ੍ਹਦੀ ਕਲਾ ਚ ਸਰਕਾਰੇ।